ਅੰਮ੍ਰਿਤਸਰ ਸਾਹਿਬ ਦੇ ਗੁਬਰਜੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਜਿੱਥੇ ਇੱਕ ਐਨ ਆਰ ਆਈ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਨੇ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ ਉਹਨਾਂ ਦੀ ਐਕਸ ਵਾਈਫ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆ ਕਲੀਅਰ ਡਾਇਰੈਕਸ਼ਨਾਂ ਜਿਹੜੀਆਂ ਨੇ ਪੰਜਾਬ ਦੇ ਬੀ ਜੀ ਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਨੇ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਔਰ ਸਾਨੂੰ ਉਮੀਦ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੋਬ ਤੇ ਹੈਗਾ ਔਰ ਜਲਦੀ ਜਿਹੜੇ ਆ ਦੋਸ਼ੀ ਫੜਨੇ ਜਾਣਗੇ ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਜਿਹੜੇ ਉਹ ਸਾਹਮਣੇ ਆਈਆਂ ਨੇ ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੀ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਿਕ ਮਾਮਲੇ ਨੂੰ ਵੀ ਪੰਜਾਬ ਦੇ ਲਾਰਜ ਆਰਡਰ ਨਾਲ ਦੇਖ ਕੇ ਜੋੜ ਰਿਹਾ ਪਰ ਕਿੰਨਾ ਹੂ ਹੱਲਾ ਵਿਚਾਰੇ ਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਅਕਾਲੀ ਦਲ ਨੂੰ ਖਾਸ ਕਰਕੇ ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਰਜ ਆਰਡਰ ਦੀ ਕੀ ਸਥਿਤੀ ਸੀ ਤੇ ਤੁਹਾਡੇ ਰਾਜ ਦੇ ਵਿੱਚ ਇਥੇ ਬੇਅਦਲੀ ਵਰਗੀਆਂ ਘਟਨਾਵਾਂ ਵਾਪਰ ਗਈਆਂ ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜੇਗਾ ਕਿ ਸ਼੍ਰੀ ਅਮਰ ਸਾਹਿਬ ਸਾਹਿਬੀ ਕੇ ਹੀ ਜਦੋਂ ਇੱਕ ਏਐਸਆਈ ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਹ ਫ੍ਰੀ ਚਾਉਂਦੇ ਆ ਸ਼ਹੀਦ ਹੋ ਗਿਆ ਸੀ ਤੁਹਾਡੇ ਗੁੰਡਿਆਂ ਨੇ ਉਸ ਦਾ ਅੱਖੇ ਕਤਲ ਕੀਤਾ ਸੀ ਇਹ ਕੌਣ ਕਹ ਸਕਦਾ ਹੈਗਾ ਬੀਜੇਪੀ ਆਲੇ ਬੋਲਦੇ ਆ ਤੇ ਤੁਸੀਂ ਤਾਂ ਘੱਟੋ ਘੱਟ ਨਾ ਬੋਲੋ ਤੁਹਾਡੇ ਆਲੇ ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ ਆ ਹਰਿਆਣਾ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ ਐਮਐਲਏ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ ਯੂਪੀ ਦੇ ਵਿੱਚ ਰਾਇ ਬਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਜਿਹੜਾ ਉਹ ਬਾਲ ਕੱਟਣ ਤੋਂ ਬਾਅਦ ਉਸ ਦੀ ਆਪਣਾ ਮਿਹਨਤਾਨਾ ਮੰਗਦਾ ਉੱਤਰ ਉਹਦੇ ਤੇ ਜ਼ੁਲਮ ਠਾਇਆ ਜਾਂਦਾ ਹੈਗਾ ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁੰਦੇ ਆ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ ਤੁਸੀਂ ਸਾਨੂੰ ਛੱਡੋ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ ਉਹਦਾ ਡਾਟਾ ਚੱਕ ਕੇ ਵੇਖੋ ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ ਮੱਚ ਮੱਚ ਬੈਟਰ ਹੈਗਾ ਸਰਕਾਰ ਭਗਤ ਸਿੰਘ ਬਾਂਦੀ ਅਗਵਾਈ ਤੇ ਵਿੱਚ ਲਗਾਤਾਰ ਉਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਤੇ ਐਂਟੀ سوشਲ ਐਲੀਮੈਂਟਰਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ ਜਦਕਿ ਐਨਏਸੀਆਰਬੀ ਦਾ ਡਾਟਾ ਦੱਸਦਾ ਹੈਗਾ ਚਾਹੇ ਤਾਂ ਅਸੀਂ ਤੁਹਾਡੀਆਂ ਸਰਕਾਰਾਂ ਵੇਲੇ ਦਾ ਟਾਈਮ ਦੇਖ ਲਈਏ ਤਾਂ ਵੀ ਜਣੇ ਕਿ ਅੱਜ ਪੰਜਾਬ ਬਿਹਤਰ ਸਥਿਤੀ ਦੇ ਵਿੱਚ ਹੈਗਾ ਭਾਵੇਂ ਸਾਡੇ ਆਲੇ ਦੁਆਲੇ ਦੀਆਂ ਸਟੇਟਾਂ ਦੇਖ ਲਈਏ ਭਾਵੇਂ ਉਹ ਕਾਂਗਰਸ ਦੇ ਰੂਲ ਸਟੇਟ ਹੋਵੇ ਭਾਵੇਂ ਉਹ ਬੀਜੇਪੀ ਦੇ ਰੂਲ ਸਟੇਟ ਹੋਵੇ ਪੰਜਾਬ ਅੱਜ ਬਿਹਤਰ ਸਥਿਤੀ 'ਚ ਹੈਗਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗੱਲ ਗੱਲ ਦੇ ਉੱਤੇ ਐਵੇਂ ਉਸ ਨੂੰ ਲਾਇਨ ਆਰਡਰ ਦੀ ਸਮੱਸਿਆ ਦੇ ਨਾਲ ਨਾ ਛੋੜੋ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ